ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਮਿੱਤਰੋ? ਲੈ ਮਿੱਤਰੋ, ਅੱਜ ਗੱਲ ਕਰਨ ਲੱਗਿਆ ਬੀਰਾਂ ਵਾਲੀ ਕਬੂਤਰੀ ਦੀ, ਜਿਹੜੀ ਇੰਨੀਆਂ ਬੀਰਾਂ ਪੀ ਗਈ ਵੀ ਰਹੇ ਰੱਬ ਦਾ ਨਾਂ। ਹੁਣ ਇਹਦੀਆਂ ਕੀ ਸਟੋਰੀਆਂ ਸੁਣਾਵਾਂ ਤੁਹਾਨੂੰ ਮੈਂ, ਪਹਿਲਾਂ ਵੀ ਤੁਹਾਨੂੰ ਸੁਣਾਤੀ ਸੀ, ਠੀਕ ਹੈ, ਵੀ ਉਹ ਨਰਵਾਣੇ ਵਾਲਿਆਂ ਨੇ ਪਹਿਲਾਂ ਤਾਂ ਉਹਨਾਂ ਨੂੰ ਡੱਬਾ ਦਿੱਤਾ ਬੀਰਾਂ ਦਾ, ਠੀਕ ਹੈ, ਉੱਥੋਂ ਮਸਾਂ ਲਿਆਂਦੀ ਕਬੂਤਰੀ। ਉਦੋਂ ਬਾਅਦ ਆ ਕੇ ਫੇਰ ਬੀਰਾਂ ਦਾ ਰੌਲਾ ਪੈ ਗਿਆ। ਇਹ ਵਿਚਾਰੀ ਬੀਰਾਂ ਵਾਲੀ ਵੀ ਵੱਜੂਗੀ ਹੁਣ, ਠੀਕ ਹੈ। ਜਿਹਦੇ ਹੱਥ 'ਚ ਵੀ ਆਉਂਦੀ ਸੀ ਉਹੀ ਕਹਿੰਦਾ ਸੀ ਪਹਿਲਾਂ ਬੀਰਾਂ ਪਿਆਓ, ਪਹਿਲਾਂ ਬੀਰਾਂ ਪਿਆਓ। ਅੱਜ ਕੱਲ੍ਹ ਬਈ ਕੋਈ ਕਿਸੇ ਦਾ ਨਹੀਂ, ਦੇਖ ਲਿਆ ਭਰਾਵਾ, ਠੀਕ ਹੈ, ਕੋਈ ਯਾਰੀ ਦੋਸਤੀ ਨਹੀਂ, ਯਾਰੀ ਦੋਸਤੀ ਸਿਰਫ ਪੈਸੇ ਦੀ ਰਹਿ ਗਈ, ਠੀਕ ਹੈ, ਆਪਦੇ ਮਤਲਬ ਦੀ ਰਹਿ ਗਈ। ਤੇ ਆਹ ਦੇਖੋ ਬਈ ਉਹਨਾਂ ਨੇ ਕੰਮ ਵੀ ਕੀ ਕਰਕੇ ਦਿੱਤਾ ਵੀ ਚਲੋ ਤੁਸੀਂ ਬੀਰਾਂ ਦੇ ਡੱਬੇ ਦਾ ਪੀ ਲਏ ਪਤੰਦਰੋ ਤੇ ਕਬੂਤਰੀ ਦਾ ਸਹੀ ਦੇ ਦਿਓ। ਆਹ ਦੇਖ ਲਓ, ਹੁਣ ਤੁਹਾਨੂੰ ਮੈਂ ਉਹਨਾਂ ਦੇ ਕਾਰਨਾਮੇ ਦਿਖਾਉਣਾ। ਇਹ ਆਹ ਤਿੰਨ ਪਰ ਤੋੜਤੇ, ਚਾਰ, ਆਹ ਦੇਖੋ ਤੁਹਾਡੇ ਸਾਹਮਣੇ, ਠੀਕ ਹੈ, ਆਹ ਚਾਰ ਪਰ ਪਰ ਤੋੜਤੇ, ਇੱਧਰੋਂ ਇੱਕ ਪਰ ਕੱਢ ਹੀ ਦਿੱਤਾ, ਠੀਕ ਆ, ਵੀ ਬੰਦਾ ਬਾਜੀ ਨਾ ਛੱਡ ਲੇ। ਰੁਕ ਜਾ ਬੇਟੇ, ਇੱਕ ਤਾਂ ਮੈਂ ਹੈ ਇਕੱਲਾ, ਤੁਹਾਨੂੰ ਕਿਵੇਂ ਦਿਖਾਵਾਂ ਹੁਣ। ਆਹ ਦੇਖੋ, ਇੱਧਰੋਂ ਇੱਕ ਪਾਰੀ ਕੱਢਤਾ ਬਈ, ਆਹ ਦੇਖੋ, ਆਹ ਇੱਕ ਪਾਰੀ ਕੱਢ ਕੇ ਫੜਾਤੀ, ਠੀਕ ਹੈ, ਵੀ ਚੱਲ ਬੈਠੀ ਰਹੂਗੀ। ਸੋ ਮੈਨੂੰ ਸੀਗਾ ਵੀ ਚੱਲ ਭਰਾਵਾ ਦੇ ਦੇਣਾ, ਠੀਕ ਹੈ, ਤਾਂ ਆਪਾਂ ਕੋਈ ਬਾਜੀ ਛੱਡ ਲਈਏ, ਤੇ ਆਹ ਹਾਲ ਕਰਤਾ। ਤੇ ਲੈ ਮਿੱਤਰੋ, ਆਪਾਂ ਬਾਜੀ ਲਈ ਕਬੂਤਰ ਸਾਂਭਣ ਲੱਗੇ ਆ, ਠੀਕ ਆ। ਤੇ ਮਾਫੀ ਭਰਾਵਾ, ਅੱਜ ਨਹੀਂ ਕੱਲ੍ਹ ਦੀ ਸਾਂਭ ਹੈ, ਅੱਜ ਸਿਰਫ ਆਪਾਂ ਇਕੱਲਾ ਕੀ ਕੀਤਾ, ਜਲਾਬ ਲਾਇਆ, ਠੀਕ ਹੈ। ਤੇ ਹੁਣ ਬਈ ਆਹ ਚਾਲੀ 'ਚ ਜਿਹੜਾ ਆਲੂ ਬੁਖਾਰਾ ਆਲੂ ਬੁਖਾਰਾ ਕਰਦੇ ਹੋ, ਹੁਣ ਆਓ ਗੇਮ ਆਲੂ ਬੁਖਾਰੇ ਵਾਲੀ, ਠੀਕ ਹੈ। ਉਹ ਗੇਮ ਦਾ ਵੀ ਹੁਣ ਤੁਹਾਨੂੰ ਸਾਰਾ ਤਰੀਕਾ ਦੱਸ ਦਿੰਦਾ, ਸਮਝ ਲਿਓ, ਵਾਰੀ ਵਾਰੀ ਨਾ ਪੁੱਛਿਓ। ਮੇਰੇ ਭਰਾ ਨੇ ਕਿਹਾ ਸੀ ਬਈ ਆਲੂ ਬੁਖਾਰੇ ਵਾਲੀ ਦੱਸ ਦੇ। ਤੇ ਇੱਕ ਛੋਟੀ ਜਿਹੀ ਬੇਨਤੀ ਹੋਰ ਹੈ, ਜੇ ਕੋਈ ਭਰਾ ਕਮੈਂਟ ਕਰਕੇ ਪੁੱਛਦਾ ਵੀ ਬਈ ਆਹ ਚੀਜ਼ ਐ ਕਿਵੇਂ ਹੋਊਗੀ ਜਾਂ ਰਾਤ ਨੂੰ ਕਬੂਤਰਾਂ ਨੂੰ ਕੀ ਦੇਣਾ, ਤਾਂ ਭਰਾ ਬਣ ਕੇ ਉਹਦਾ ਮਜ਼ਾਕ ਨਾ ਉਡਾਇਆ ਕਰੋ। ਇੱਕ ਭਰਾ ਨੇ ਕਮੈਂਟ ਕੀਤਾ, ਕਹਿੰਦਾ ਬਈ ਐ ਕਰ, ਚਿੱਬੜਾਂ ਦੀ ਚਟਨੀ ਬਣਾ ਲਾ, ਰਾਤ ਨੂੰ ਉਹ ਦੇ ਦੇ। ਥੋੜ੍ਹੀ ਜਿਹੀ ਭਰਾ ਬਣ ਕੇ ਸ਼ਰਮ ਕਰੋ ਯਾਰ, ਉਹ ਵੀ ਨਵੇਂ ਬੰਦੇ ਨੇ, ਆਪਾਂ ਵੀ ਕਿਸੇ ਟਾਈਮ ਐਂ ਸੀ, ਆਪਾਂ ਵੀ ਕਿਸੇ ਤੋਂ ਪੁੱਛ ਕੇ ਹੀ ਬਣੇ ਆ ਨਾ, ਠੀਕ ਹੈ। ਸੋ ਹੱਥ ਜੋੜ ਕੇ ਬੇਨਤੀ ਆ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਨਾ ਵਿਚਾਰਾ ਕਿਸੇ ਦਾ ਹਨਾ ਮਜ਼ਾਕ ਉਡਾਇਆ ਕਰੋ। ਕੋਈ ਚੱਕਰ ਨਹੀਂ ਬਾਈ, ਜੇ ਨਹੀਂ ਅਗਲੇ ਨੂੰ ਪਤਾ ਤਾਂ ਕੋਈ ਗੱਲ ਨਹੀਂ, ਅਗਲੇ ਨੇ ਪੁੱਛ ਲਿਆ ਹਨਾ। ਤੇ ਹੁਣ ਤੁਹਾਨੂੰ ਦੱਸਦਾ ਆਲੂ ਬੁਖਾਰੇ ਵਾਲੀ ਗੇਮ। ਤੁਸੀਂ ਕੀ ਕਰਨਾ ਬਾਈ, ਸਾਂਭ ਤੋਂ ਇੱਕ ਦਿਨ ਪਹਿਲਾਂ, ਠੀਕ ਆ, ਸਵੇਰੇ ਸੰਦੇਹਾ ਜਲਾਬ ਲਾਉਣਾ ਪਤਲਾ ਜਿਹਾ ਤਿੰਨੇ ਚੀਜ਼ਾਂ ਦਾ। ਤਿੰਨੇ ਚੀਜ਼ਾਂ ਜਦੋਂ ਆਪਾਂ ਜਲਾਬ ਲਾ ਲਿਆ, ਠੀਕ ਆ, ਲਾ ਕੇ ਉਦੋਂ ਬਾਅਦ ਵੀਹ ਐਮ ਐਲ ਦੇ ਕੇ ਬਿਠਾ ਦਿਓ। ਇਹ ਨਾ ਹੋਵੇ ਵੀ ਤੁਸੀਂ ਗਰਮੀ 'ਚ ਬਿਠਾਈ ਰੱਖੋ, ਮਾੜਾ ਮੋਟਾ ਪੱਖੇ ਪੁੱਖੇ ਥੱਲੇ ਰੱਖਿਓ ਬਈ ਜਾਨਵਰ ਨੂੰ, ਕਿਉਂਕਿ ਗਰਮੀ ਆ ਇੱਕੋ ਦਮ ਬਾਹਲੀ ਪੈਣ ਲੱਗ ਗਈ ਹੁਣ ਦੋ ਦਿਨਾਂ ਦੀ, ਠੀਕ ਹੈ। ਇਹਦੇ 'ਚ ਆਲੂ ਬੁਖਾਰਾ ਕੰਮ ਕਰਦਾ ਸੌ ਪਰਸੈਂਟ, ਮੋਤੀ ਪਿਸਤੀ ਵੀ ਕਰਦੀ ਆ, ਉਹਦੀ ਅਗਲੀ ਵੀਡੀਓ ਲਿਆਵਾਂਗੇ, ਠੀਕ ਹੈ। ਫਿਰ ਤੁਸੀਂ ਕੀ ਕਰਨਾ ਭਰਾਵਾ, ਜਦੋਂ ਉਹ ਵੀਹ ਐਮ ਐਲ ਦੇਤਾ ਰਾਤ ਨੂੰ ਤਿੰਨ ਵਜੇ ਚਾਰ ਵਜੇ, ਠੀਕ ਆ, ਦੋ ਘੰਟਿਆਂ 'ਚ ਢਾਈ ਘੰਟਿਆਂ 'ਚ ਖਿੱਚ ਜੂ ਉਹ। ਉਦੋਂ ਉਹਨੂੰ ਪੰਜ ਐਮ ਐਲ ਫੋਕਾ ਪਾਣੀ ਦੇਣਾ। ਜਦੋਂ ਉਹ ਫੋਕਾ ਪਾਣੀ ਖਿੱਚ ਗਿਆ, ਉਦੋਂ ਬਾਅਦ ਬਈ ਉਹਨੂੰ ਖੁੱਲ੍ਹੇ ਬਦਾਮ ਧਰ ਦੇਣਾ, ਜਿੰਨੇ ਉਹਨੇ ਖਾਣੇ ਆ, ਜਿੰਨੇ ਉਹਦਾ ਜੀਅ ਕਰੇ, ਠੀਕ ਹੈ। ਇਹ ਨਹੀਂ ਹੈਗਾ ਵੀ ਤੁਸੀਂ ਕਹਿ ਦੋ ਵੀ ਅਸੀਂ ਦਸ ਧਰਤੇ ਸੀ, ਪੰਜ ਧਰਤੇ, ਹਨਾ ਨਾ ਖੁੱਲੇ ਬਦਾਮ ਧਰਿਓ ਬਈ, ਜਿੰਨਾ ਉਹਦਾ ਜੀ ਕਰੂ ਓਨੇ ਛਕ ਲੂ, ਠੀਕ ਹੈ। ਇੱਕ ਪੱਠਾ ਆਪਣਾ ਇਹ ਹੈ, ਵਾਹਿਗੁਰੂ ਸੁੱਖ ਰੱਖੇ ਜੇ ਚੱਲ ਗਿਆ ਸਹੀ। ਤੇ ਖੁੱਲੇ ਬਦਾਮ ਜਦੋਂ ਧਰਤੇ ਉਹਨੇ ਖਾ ਲਏ, ਕਿਉਂਕਿ ਮੈਨੂੰ ਪਤਾ ਬਈ ਕੋਈ ਕਬੂਤਰ ਸਵੇਰੇ ਅੱਠ ਵਜੇ, ਠੀਕ ਆ, ਖੁੱਲੇ ਬਦਾਮ ਨਹੀਂ ਖਾਂਦਾ। ਆਹ ਦਿਨਾਂ 'ਚ ਤੁਸੀਂ ਆਪ ਹੀ ਦੇਖ ਲਿਆ ਹੋਊਗਾ ਵੀ ਤੁਹਾਡੇ ਕਬੂਤਰ ਕਈਆਂ ਦੇ ਹਨਾ ਘਟਾ ਗਏ ਹੋਣੇ ਖੁਰਾਕ, ਇਹ ਗਰਮੀ ਦੀ ਵਜ੍ਹਾ ਕਰਕੇ। ਗਰਮੀ ਕਬੂਤਰਾਂ ਦੇ ਲੀਵਰਾਂ 'ਚ ਨਾ ਪੈਣ ਦਿਓ, ਇਹਦੇ ਕਰਕੇ ਤੁਸੀਂ ਭਰਾ ਮੇਰੇ ਉਹ ਜਲਾਬ ਜਲੂਬ ਲਾ ਕੇ ਰੱਖੋ, ਠੀਕ ਆ, ਤੇ ਮਲਟੀ ਵਿਟਾਮਿਨ ਪਾਓ, ਠੀਕ ਆ। ਉਹ ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ ਨੁਕਤੇ ਆਪਾਂ ਗਾਂਹ ਦੱਸ ਦਾਂਗੇ, ਉਹ ਕਰੋ, ਠੀਕ ਹੈ। ਜਦੋਂ ਬਈ ਉਹਨੇ ਕਬੂਤਰ ਨੇ ਫੁੱਲ ਬਦਾਮ ਆਪਦੇ ਚੱਕ ਲਏ, ਚੱਕ ਕੇ ਉਹਨੂੰ ਬੈਠਾ ਰਹਿਣ ਦਿਓ ਅੱਧਾ ਪੌਣਾ ਘੰਟਾ, ਉਦੋਂ ਉਹਦੇ ਮੂਹਰੇ ਪਾਣੀ ਧਰ ਦਿਓ, ਉਹ ਪਾਣੀ ਪੀ ਲੂਗਾ। ਜਦੋਂ ਉਹਨੇ ਪਾਣੀ ਪੀ ਲਿਆ, ਉਦੋਂ ਬਾਅਦ ਬਈ ਕੌਲੀ ਚੱਕ ਦਿਓ ਪਾਣੀ ਵਾਲੀ, ਉਹਨੂੰ ਬੈਠਾ ਰਹਿਣ ਦਿਓ, ਠੀਕ ਆ। ਉਹ ਬੈਠਾ ਰਹੂਗਾ, ਉਦੋਂ ਬਾਅਦ ਫੇਰ ਉਹਦੇ ਮੂਹਰੇ ਪਾਣੀ ਧਰੋ ਬਈ, ਘੰਟੇ ਦੋ ਘੰਟਿਆਂ ਬਾਅਦ ਉਹਨੇ ਫੇਰ ਪੀਣਾ ਪਾਣੀ। ਉਹਦਾ ਐਂ ਪਾਣੀ ਪੂਰਾ ਕਰਾਓ ਪਹਿਲੇ ਦਿਨ, ਨਲਕੀਆਂ ਨਹੀਂ ਦੇਣੀਆਂ ਆਪਣੀਆਂ। ਉਦੋਂ ਬਾਅਦ ਆ ਗਿਆ ਅਗਲੇ ਦਿਨ, ਜੇ ਤੁਹਾਡਾ ਲੱਗਦਾ ਵੀ ਬਈ ਕਬੂਤਰ ਨਹੀਂ ਬਣਿਆ, ਠੀਕ ਹੈ, ਫੇਰ ਤੁਸੀਂ ਕੀ ਕਰਨਾ, ਸਵੇਰੇ ਬੀਕਾਸੂਲ ਦਾ ਅੱਧਾ ਕੈਪਸੂਲ ਲੈਣਾ, ਉਹ ਲਾ ਦੇਣਾ ਤਿੰਨ ਵਜੇ। ਦੋ ਘੰਟਿਆਂ 'ਚ ਉਹ ਪੰਦਰਾਂ ਐਮ ਐਲ ਜਿਹੜਾ ਲਾਉਂਗੇ, ਦਸ ਐਮ ਐਲ ਉਹ ਖਿੱਚ ਜੂਗਾ, ਉਦੋਂ ਬਾਅਦ ਫੋਕਾ ਪਾਣੀ ਦੇ ਦਿਓ। ਫੇਰ ਆ ਗਈ ਆਪਣੀ ਸਾਂਭ। ਟੈਂਪਰੇਚਰ ਜਿਵੇਂ ਆਪਣਾ ਬਿਆਲੀ ਤਰਤਾਲੀ ਦਾ, ਠੀਕ ਹੈ, ਟੈਂਪਰੇਚਰ ਤਾਂ ਤੁਹਾਨੂੰ ਪਤਾ ਵੀ ਬਿਆਲੀ ਤਰਤਾਲੀ ਦਾ। ਜਦੋਂ ਬਿਆਲੀ ਤਰਤਾਲੀ ਦਾ ਟੈਂਪਰੇਚਰ ਹੈ, ਹਿਊਮਿਡਿਟੀ ਹੈ ਨਹੀਂ, ਮਤਲਬ ਹਵਾ ਹੈ ਨਹੀਂ, ਤਾਂ ਤੁਸੀਂ ਆਪ ਹਿਸਾਬ ਲਾ ਲਓ ਵੀ ਬਾਜ਼ੀਆਂ ਬਈ ਢਾਈ ਤਿੰਨ ਤੇ ਮੁੱਕੀਆਂ ਨੇ, ਮੇਰੇ ਸਾਹਮਣੇ ਮੁੱਕੀਆਂ। ਪਰਸੋਂ ਚੌਥੇ ਆਪਾਂ ਦਾਨੇ ਵਾਲੇ ਛੱਡਿਆ ਸੀ, ਸਾਡੇ ਨਾਲ ਕੀ ਹੋਇਆ ਬਈ, ਆਪਦੀ ਗਲਤੀ ਹੋਈ ਸੀ। ਉਹ ਜਵਾਕ ਨੂੰ ਯਾਰਾਂ ਦੋਸਤਾਂ ਨੇ ਆਪਣੇ ਨੇ ਕਰਵਾਈ ਸੀ ਬਾਜੀ। ਚਲ ਉਹ ਕੀ ਕਰਦਾ ਸੀ, ਦੂਰਾਬੀਨ ਸੀਗੀ, ਦੂਰਾਬੀਨ ਲੈ ਲਈ ਆਪਾਂ, ਠੀਕ ਆ। ਤੇ ਦੂਰਾਬੀਨ ਨਾਲ ਬਾਈ ਲੋਕਾਂ ਦੇ ਬਹਿੰਦੇ ਕਬੂਤਰ ਕਟਾਈ ਗਿਆ, ਆਪਦੇ ਕਬੂਤਰ 'ਚ ਧਿਆਨ ਨਹੀਂ ਮਾਰਿਆ। ਆਪਣਾ ਕਬੂਤਰ ਬਾਈ ਢਾਣੀ ਬਣਦੀ ਆ ਆਪਣੀ ਛੋਟੀ ਜੀ ਬਾਬੇ ਦੀ ਜਗ੍ਹਾ ਸੀ, ਉਹਦੇ ਪਿਛਲੇ ਪਾਸੇ ਤਿੰਨ ਚਾਰ ਘਰ ਸੀ, ਉਹਦੇ ਉੱਤੇ ਖੜ ਗਿਆ ਉੱਚਾ ਹੋ ਕੇ ਕਬੂਤਰ, ਠੀਕ ਹੈ। ਤੜਕੇ ਦਾ ਘੰਟਾ ਕੁ ਲੰਮਕਿਆ, ਮੈਨੂੰ ਐ ਸੀ ਬੈਠੂਗਾ, ਮੈਂ ਪਾਣੀ ਪੂਣੀ ਰੋਕ ਗਿਆ, ਪਰ ਚੱਲ ਪਿਆ, ਵਧੀਆ ਚੱਲੀ ਗਿਆ ਬਾਈ। ਅਸੀਂ ਉਦੋਂ ਬਾਅਦ ਬਾਈ ਸਾਢੇ ਬਾਰਾਂ, ਹਾਂ ਇੱਕ ਵਜੇ ਜਾ ਕੇ ਟਾਈਮ ਲੱਗ ਗਿਆ ਆਪਣੇ ਕਬੂਤਰ ਤੇ। ਜਦੋਂ ਟਾਈਮ ਲੱਗਿਆ ਲੱਭਿਆ ਲੱਭਿਆ ਨਹੀਂ ਲੱਭਿਆ ਬਾਈ ਆਪਾਂ ਬੋਲੇ ਵੀ ਨਹੀਂ, ਠੀਕ ਹੈ। ਉਦੋਂ ਬਾਅਦ ਕੀ ਹੋਇਆ, ਤਿੰਨ ਵਜੇ ਬਾਜੀ ਨੂੰ ਉੱਪੜ ਗਈ, ਚਾਰ 'ਚ ਸਾਂਝੀ ਹੋ ਗਈ ਬਾਈ। ਤੇ ਸਹੀ ਚਾਰ ਵੱਜ ਕੇ ਪੰਜ ਮਿੰਟਾਂ ਦੇ ਵਿੱਚ ਦਸ ਮਿੰਟਾਂ ਤੇ ਕਬੂਤਰ ਬਾਈ ਉੱਤੋਂ ਟੁੱਟਿਆ ਸਿੱਧਾ। ਉਹ ਸਿੱਧਾ ਹੀ ਆਇਆ ਤੇ ਬਾਬੇ ਦੀ ਜਗ੍ਹਾ 'ਚ ਵੜ ਗਿਆ। ਉੱਥੇ ਸਾਨੂੰ ਲੱਭਿਆ ਨਹੀਂ, ਕਿਉਂਕਿ ਮੈਂ ਆਪਣੇ ਯਾਰ ਮਿੱਤਰ ਦਾ ਕਬੂਤਰ ਗਲਤ ਕੱਟ ਰਿਹਾ ਗਿਆ ਸੀ ਤੇ ਉਹਦੇ ਪਿੱਛੇ ਫਿਰਦੇ ਸੀ, ਤੇ ਬਚੀ ਹੋਰੀ ਆਪਣੇ ਵਿਚਾਰੇ ਉਹਦੇ ਮਗਰ ਫਿਰਦੇ ਰਹੇ, ਉਹਨਾਂ ਨੂੰ ਨਹੀਂ ਲੱਭਿਆ, ਠੀਕ ਆ। ਹਾਰ ਦਾ ਕਾਰਨ ਕੀ ਸੀ? ਆਪਦੀ ਗਲਤੀ ਵੀ ਅਸੀਂ ਕਬੂਤਰ ਤੇ ਧਿਆਨ ਨਹੀਂ ਰੱਖਿਆ, ਕਿਉਂਕਿ ਦੂਰਾਬੀਨ ਹੁੰਦੇ ਹਵਾਏ ਵੀ ਅਸੀਂ ਕਬੂਤਰ ਆਪਦਾ ਹਰਾ ਲਿਆ, ਠੀਕ ਹੈ। ਉਹੀ ਗੇਮ ਮੈਂ ਤੁਹਾਨੂੰ ਦੱਸਣ ਲੱਗਿਆ। ਤੇ ਜਦੋਂ ਆਪਾਂ ਬਈ ਪਤਾ ਬਿਆਲੀ ਤਰਤਾਲੀ ਦਾ ਟੈਂਪਰੇਚਰ ਆ, ਕਬੂਤਰ ਆਪਣਾ ਪੰਦਰਾਂ ਬਦਾਮ ਜਾਂ ਤੇਰਾਂ ਬਦਾਮ ਦਿਨ 'ਚ ਹਜਮ ਕਰਦਾ, ਠੀਕ ਹੈ, ਤਾਂ ਤੁਸੀਂ ਬਈ ਕਬੂਤਰ ਨੂੰ ਘੱਟੋ ਘੱਟ ਪੰਜ ਜਾਂ ਛੇ ਗਿਰੀਆਂ ਤੇ ਸਾਂਭੋ, ਠੀਕ ਹੈ। ਇਹ ਤੁਹਾਨੂੰ ਹੁਣ ਐਂ ਲੱਗੂਗਾ ਵੀ ਬਾਈ ਗਲਤ ਦੱਸ ਰਿਹਾ। ਹਾਂ, ਜੇ ਆਲੂ ਬੁਖਾਰਾ ਲਾਉਣਾ ਫਿਰ ਚਾਹੇ ਤੁਸੀਂ ਚਾਰ ਤੇ ਸਾਂਭ ਲਓ, ਇਹ ਨਹੀਂ ਹੈਗਾ ਵੀ ਦੋ ਢਾਈ ਤੇ ਸਾਂਭ ਲਓ। ਬਾਈ ਦੋ ਢਾਈ ਵਾਲੀ ਕੋਈ ਗੇਮ ਨਹੀਂ ਹੈਗੀ ਆਪਣੀ।
ਠੀਕ ਹੈ, ਤੁਸੀਂ ਚਾਰ ਤੇ ਸਾਂਭ ਲਿਆ, ਚਾਰ ਜਦੋਂ ਸਵੇਰੇ ਅੱਠ ਵਜੇ ਦੇ ਤੇ ਤੁਸੀਂ ਬੈਠਾ ਰਹਿਣ ਦਿਓ ਅੱਧਾ ਪੌਣਾ ਘੰਟਾ, ਉਹਦੇ ਮੂਹਰੇ ਪਾਣੀ ਧਰੋ, ਜੇ ਪਾਣੀ ਪੀ ਲਿਆ ਠੀਕ ਆ, ਨਹੀਂ ਆਪ ਦੇ ਦਿਓ ਬਈ ਦਸ ਐਮ ਐਲ, ਬਾਹਲਾ ਨਹੀਂ ਦੇਣਾ। ਕਈ ਭਰਾ ਕੀ ਕਰਦੇ ਆ, ਬਦਾਮ ਤਾਂ ਚਾਰ ਦਿੱਤੇ ਹੁੰਦੇ ਆ, ਵੀਹ ਐਮ ਐਲ ਪਾਣੀ ਦੇ ਦਿੰਦੇ ਆ। ਉਹ ਕਬੂਤਰ ਦਾ ਕੀ ਹੁੰਦਾ, ਕਬੂਤਰ ਦੀ ਸੱਤਿਆ ਪੱਟ ਜਾਂਦੀ ਆ, ਉਹ ਬਈ ਪਾਣੀ ਵਾਲੀਆਂ ਪਿਚਕਾਰੀਆਂ ਮਾਰੀ ਜਾਂਦਾ, ਖੁਰਾਕ ਰੋਕ ਜਾਂਦਾ, ਫਿਰ ਬਦਾਮ ਉਵੇਂ ਪਏ ਹੁੰਦੇ, ਸਭ ਕਹਿੰਦੇ ਸਾਡਾ ਕਬੂਤਰ ਖਾਲੀ ਨਹੀਂ ਹੋਇਆ। ਜਦੋਂ ਬਈ ਕਬੂਤਰ ਨੇ ਪਾਣੀ ਪੀ ਲਿਆ, ਕਰਦੇ ਕਰਾਉਂਦੇ ਬਈ ਬਾਰਾਂ ਸਾਢੇ ਬਾਰਾਂ ਤੁਹਾਡਾ ਕਬੂਤਰ ਖਾਲੀ ਹੋਣਾ ਚਾਹੀਦਾ। ਠੀਕ ਹੈ, ਬਾਰਾਂ ਸਾਢੇ ਬਾਰਾਂ ਵਜੇ ਤੁਹਾਡਾ ਕਬੂਤਰ ਖਾਲੀ ਹੋ ਗਿਆ, ਤੁਹਾਨੂੰ ਪਤਾ ਕਬੂਤਰ ਸਾਡਾ ਖਾਲੀ ਆ, ਉਦੋਂ ਪੰਜ ਐਮ ਐਲ ਪਾਣੀ ਦਿਓ, ਉਹਨੂੰ ਬੈਠਾ ਰਹਿਣ ਦਿਓ। ਇੱਕ ਵਜੇ ਚੱਕ ਕੇ ਪਤਾ ਵੀ ਸਾਨੂੰ ਤਿੰਨ ਵਜੇ ਬਾਜੀ ਨਿਬੜਦੀ ਹੈ, ਇੱਕ ਵਜੇ ਸਹੀ ਬਈ ਆਲੂ ਬੁਖਾਰਾ ਭਿਉਂ ਲਓ। ਆਲੂ ਬੁਖਾਰਾ ਕਿਵੇਂ ਭਿਉਣਾ? ਵਧੀਆ ਆਲੂ ਬੁਖਾਰੇ ਲਿਆਓ ਕਿਸੇ ਤੋਂ, ਖੱਟ ਮਿੱਠਾ ਜਿਹਾ ਆਲੂ ਬੁਖਾਰਾ ਹੋਵੇ, ਜ਼ਿਆਦਾ ਖਟਾਸ ਨਾ ਹੋਵੇ। ਇੱਕ ਆਲੂ ਬੁਖਾਰਾ ਕੱਚ ਦਾ ਗਲਾਸ ਲੈ ਲਓ ਛੋਟਾ, ਉਹਦੇ ਫੁੱਲ ਪਾਣੀ ਭਰ ਲਓ, ਉਹਦੇ 'ਚ ਸਿੱਟ ਦਿਓ। ਠੀਕ ਹੈ, ਤੜਕੇ ਕੀ ਕਰਨਾ ਬਈ, ਉਹਨੂੰ ਤੁਸੀਂ ਚਾਹੇ ਬਾਹਰ ਰੱਖ ਲਓ, ਕੁੱਜੇ 'ਚ ਭਿਉਂ ਲਓ, ਜਿਵੇਂ ਮਰਜ਼ੀ ਕਰ ਲਓ, ਪਾਣੀ ਹੋਵੇ ਬੱਤ ਦਾ, ਇਹ ਨਾ ਹੋਵੇ ਜ਼ਿਆਦਾ ਠੰਡਾ ਹੋਵੇ ਜਾਂ ਗਰਮੀ ਹੋਇਆ ਪਿਆ ਹੋਵੇ, ਹੈ ਨਾ, ਬੱਤ ਦਾ ਪਾਣੀ ਹੋਵੇ। ਤੁਸੀਂ ਕੀ ਕਰਨਾ, ਉਹਨੂੰ ਆਲੂ ਬੁਖਾਰੇ ਨੂੰ ਬਈ ਉਹ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਹੱਥ ਨਾਲ ਮਿਕਸ ਕਰ ਲੈਣਾ, ਬਾਹਲਾ ਨਹੀਂ। ਕਈ ਤਾਂ ਭਰਾ ਉਹਦੀ ਗੁੱਦੀ ਕੱਢ ਦਿੰਦੇ, ਗੁੱਦ ਨਹੀਂ ਕੱਢਣੀ ਆਪਾਂ, ਆਪਾਂ ਥੋੜ੍ਹਾ ਜਿਹਾ ਹੱਥ ਨਾਲ ਬਸ ਉਹਨੂੰ ਜਿਹੜੀ ਉਹਦੇ ਰਸ ਹੋਊਗਾ ਉਹ ਨਿਕਲ ਜੂ। ਉਦੋਂ ਉਹਨੂੰ ਪੁਣ ਲਿਓ ਚੰਗੀ ਤਰ੍ਹਾਂ ਦੂਹਰਾ ਪੀਲਾ ਕੱਪੜਾ ਕਰਕੇ, ਪੁਣ ਕੇ ਉਹਦੇ 'ਚੋਂ ਵੀਹ ਐਮ ਐਲ ਚੱਕ ਕੇ ਕਬੂਤਰ ਨੂੰ ਇੱਕ ਵਜੇ ਲਾ ਦਿਓ ਬਈ। ਲਾ ਕੇ ਤੁਸੀਂ ਕਰਨਾ ਕੀ ਹੈ, ਕੱਪੜਾ ਜਿਹੜਾ ਥੱਲੇ ਹੁੰਦਾ ਆਪਣਾ ਵਿਛਾਇਆ ਮੈਟ ਆ, ਉਹਨੂੰ ਬਈ ਵਧੀਆ ਠੰਡੇ ਜਿਹੇ ਪਾਣੀ ਨਾਲ ਗਿੱਲਾ ਕਰ ਦਿਓ। ਗਿੱਲਾ ਕਰਕੇ ਉਹਦੇ ਪੈਰਾਂ ਥੱਲੇ ਵਿਛਾ ਦਿਓ, ਕਿਉਂਕਿ ਗਰਮੈਸ਼ ਆ ਜਿਹੜੀ ਉਹ ਥੱਲੋਂ ਪਾਣੀ ਖਿੱਚ ਲੈਂਦਾ। ਠੀਕ ਹੈ, ਬਾਕੀ ਆਲੂ ਬੁਖਾਰਾ ਬਾਈ ਜਿਹੜੀ ਰਿਹਾਇਸ਼ ਆ ਉਹ ਵੀ ਬਣਾ ਦਿੰਦਾ, ਅੰਦਰੋਂ ਵੀ ਸਾਫ਼ ਕਰ ਦਿੰਦਾ, ਬਾਹਲਾ ਕੁਛ ਕਰਦਾ, ਕਬੂਤਰ ਨੂੰ ਤਾਕਤ ਵੀ ਦਿੰਦਾ। ਇਹਦੇ ਬਹੁਤ ਫਾਇਦੇ ਨੇ, ਨੁਕਸਾਨ ਵੀ ਬਹੁਤ ਨੇ ਤੁਹਾਨੂੰ ਪਤਾ, ਤੇ ਫਾਇਦੇ ਵੀ ਬਹੁਤ ਨੇ। ਠੀਕ ਹੈ, ਜਦੋਂ ਆਲੂ ਬੁਖਾਰਾ ਦੇਤਾ ਆਪਾਂ ਬੈਠਾ ਰਹਿਣ ਦਿਓ, ਕਬੂਤਰ ਖਿੱਚੀ ਜਾਊਗਾ, ਉਹਦਾ ਮਾੜਾ ਜਿਹਾ ਚੈੱਕ ਕਰੋ ਵੀ ਕਿਵੇਂ ਚੱਲਦਾ। ਠੀਕ ਹੈ, ਦੋ ਘੰਟਿਆਂ 'ਚ ਢਾਈ ਘੰਟਿਆਂ 'ਚ ਬਈ ਤੁਹਾਡਾ ਆਲੂ ਬੁਖਾਰਾ ਖਿੱਚ ਜੂਗਾ। ਠੀਕ ਹੈ, ਇੱਕ ਵਜੇ ਆਲੂ ਬੁਖਾਰਾ ਲਾਇਆ, ਠੀਕ ਹੈ, ਸਾਢੇ ਤਿੰਨ ਵਜੇ ਤੁਹਾਡਾ ਕਬੂਤਰ ਵਿਹਲਾ ਹੋਊਗਾ। ਉਦੋਂ ਬਾਅਦ ਤੁਸੀਂ ਕੀ ਕਰਨਾ, ਪੰਦਰਾਂ ਪੰਦਰਾਂ ਐਮ ਐਲ ਪਾਣੀ ਦੀਆਂ ਨਲਕੀਆਂ ਲਾਉਣੀਆਂ, ਦੋ ਤਿੰਨ ਜਾਂ ਚਾਰ। ਠੀਕ ਹੈ, ਮਤਲਬ ਸੌ ਕੁ ਐਮ ਐਲ ਪਾਣੀ ਚੁਕਾਉਣਾ ਕਬੂਤਰ ਨੂੰ। ਠੀਕ ਹੈ, ਉਦੋਂ ਬਾਅਦ ਆ ਗਿਆ ਆਪਣੇ ਪਾਣੀ ਦੀ ਵਾਰੀ। ਜਿਹੜਾ ਆਪਣਾ ਪਾਣੀ ਆ ਬਈ ਉਹ ਤੁਸੀਂ ਐ ਹਿਸਾਬ ਲਾ ਲਓ ਵੀ ਦੁਪਹਿਰੇ ਜਿਵੇਂ ਦਿਨੇ ਦਸ ਕੁ ਵਜੇ ਭਿਉਂ ਲਿਆ, ਠੀਕ ਆ, ਤੇ ਰਾਤ ਨੂੰ ਆਪਣਾ ਪਾਣੀ ਲੱਗੂਗਾ ਬਈ ਬਾਰਾਂ ਤੋਂ ਇੱਕ ਦੇ ਗੇੜ 'ਚ, ਕਿਉਂ ਗਰਮੀ ਬਹੁਤ ਜ਼ਿਆਦਾ ਵੱਧ ਗਈ। ਠੀਕ ਆ, ਤੁਸੀਂ ਉਹ ਪਾਣੀ ਦਾ ਕੀ ਕਰਨਾ, ਪਹਿਲਾਂ ਬਾਹਰ ਰੱਖੀ ਰੱਖਣਾ ਉਹਨੂੰ, ਉਦੋਂ ਬਾਅਦ ਜਦੋਂ ਤੁਸੀਂ ਲਾਉਣਾ ਉਦੋਂ ਜਿਹੜਾ ਉੱਪਰ ਫਰਿੱਜ ਵਾਲਾ ਉਤਲਾ ਹੁੰਦਾ ਬਰਫ਼ ਵਾਲਾ, ਉਹਦੇ 'ਚ ਬਾਈ ਤੁਸੀਂ ਵੀਹ ਕੁ ਮਿੰਟ ਰੱਖਣਾ ਵੀ ਜਿਹੜਾ ਕੱਚ ਦੇ ਗਲਾਸ ਦੇ ਵਿੱਚ ਦੀ ਥੋੜ੍ਹਾ ਜਿਹਾ ਠੰਡਾ ਹੋ ਜੇ ਪਾਣੀ। ਉਦੋਂ ਬਾਅਦ ਉਹਨੂੰ ਪੁਣ ਲਿਓ, ਪੁਣ ਕੇ ਵੀਹ ਐਮ ਐਲ ਦੇ ਕੇ ਰਾਤ ਨੂੰ ਬਾਰਾਂ ਤੋਂ ਇੱਕ ਦੇ ਵਿੱਚ ਵਿੱਚ ਵਾਹਿਗੁਰੂ ਦਾ ਨਾਮ ਲੈ ਕੇ ਵੀਹ ਐਮ ਐਲ ਦੇ ਕੇ ਥੱਲੇ ਉਵੇਂ ਮੈਟ ਗਿੱਲਾ ਹੋਵੇ, ਪੱਖੇ ਪੁੱਖੇ ਥੱਲੇ ਹੋਵੇ। ਠੀਕ ਹੈ, ਇਹ ਨਾ ਹੋਵੇ ਵੀ ਏਸੀ 'ਚ ਹੋਵੇ, ਏਸੀ 'ਚ ਨਹੀਂ, ਪੱਖੇ ਥੱਲੇ ਹੋਵੇ। ਠੀਕ ਹੈ, ਉਦੋਂ ਬਾਅਦ ਚੱਕ ਕੇ ਤੁਸੀਂ ਬਈ ਕਬੂਤਰ ਨੂੰ ਬੈਠੇ ਰਹਿਣ ਦੇਣਾ। ਠੀਕ ਹੈ, ਜੇ ਕਬੂਤਰ ਦਾ ਤੁਹਾਡਾ ਪਾਣੀ ਰੋਕ ਗਿਆ ਤਿੰਨ ਚਾਰ ਘੰਟੇ, ਠੀਕ ਹੈ, ਤਾਂ ਸਮਝ ਲਓ ਉੱਡੂਗਾ ਹੀ ਉੱਡੂਗਾ। ਜੇ ਤੁਹਾਡਾ ਕਬੂਤਰ ਘੰਟੇ 'ਚ ਹੀ ਵਰ ਗਿਆ, ਖਾਲੀ ਹੋ ਗਿਆ, ਤਾਂ ਸਮਝ ਲਓ ਬਈ ਕਬੂਤਰ 'ਚ ਫਾਲਟ ਆ ਕੋਈ। ਠੀਕ ਆ, ਫਿਰ ਉਹ ਰੱਬ ਆਸਰੇ ਹੀ ਆ।
ਠੀਕ ਹੈ, ਇੰਨਾ ਕੁ ਕੰਮ ਹੈ। ਤੜਕੇ ਜਾਂਦੇ ਜਦੋਂ ਬਾਜੀ ਤੇ ਬਾਗੇ ਦਸ ਜਾਂ ਪੰਦਰਾਂ ਐਮ ਐਲ ਪਾਣੀ ਦੇ ਕੇ ਕਬੂਤਰ ਪਲਟਾਉਣਾ ਜ਼ਰੂਰ ਹੈ ਤੁਸੀਂ ਇੱਕ ਵਾਰੀ ਪਲਟਾ ਕੇ। ਉਦੋਂ ਬਾਅਦ ਬਈ ਪਾਣੀ ਜਿਹੜਾ ਤੁਸੀਂ ਦੇਣਾ ਜਾਂਦੇ ਕਬੂਤਰ ਨੂੰ, ਉਹ ਤੁਸੀਂ ਦੇਣਾ ਤੌੜੇ ਵਾਲਾ, ਕੁੱਜੇ ਵਾਲਾ, ਠਰ ਭੰਨਿਆ ਜਾਂ ਉਹ ਪਾਣੀ ਹੁੰਦਾ, ਉਹਦੇ 'ਚ ਬਈ ਤਸੀਰ ਠੰਡੀ ਹੁੰਦੀ ਆ ਉਹਦੀ। ਇਹ ਨਾ ਹੋਵੇ ਫਰਿੱਜ ਵਾਲਾ ਪਾਣੀ ਦਿਓ, ਫਰਿੱਜ ਵਾਲਾ ਪਾਣੀ ਦਾ ਕਦੇ ਵੀ ਨਾ ਦਿਓ ਬਈ। ਨਾ ਆਪਾਂ ਅੱਜ ਤੱਕ ਕਬੂਤਰ ਨੂੰ ਦਿੱਤਾ, ਕੋਈ ਬੰਦਾ ਮਰਜ਼ੀ ਚੈੱਕ ਕਰ ਸਕਦਾ ਆ ਕੇ ਵੀ ਅਸੀਂ ਠੰਡਾ ਪਾਣੀ ਦਿੰਦੇ ਹਾਂ ਕਿ ਕਿਹੜਾ ਦਿੰਦੇ ਹਾਂ। ਉਦੋਂ ਬਾਅਦ ਦੇ ਕੇ ਬਾਈ ਜੇ ਘਰੇ ਤੁਸੀਂ ਤੀਹ ਐਮ ਐਲ 'ਤੇ ਡਾਇਆ ਤਾਂ ਬਾਹਰ ਬਾਈ ਪੰਜਾਹ ਐਮ ਐਲ, ਠੀਕ ਹੈ, ਪਾਣੀ ਦੇ ਕੇ ਛੱਡ ਦਿਓ, ਕਿਉਂਕਿ ਗਰਮੀ 'ਚ ਜ਼ਿਆਦਾ ਪਾਣੀ ਦਿੱਤਾ ਵੀ ਮਾੜਾ, ਕਿਉਂਕਿ ਗਿਆਰਾਂ ਵਜੇ ਨੂੰ ਪਾਣੀ ਜੇ ਕਬੂਤਰ ਦੇ ਪੋਟੇ 'ਚ ਹੋਇਆ, ਪਾਣੀ ਉਬਲਣ ਲੱਗ ਜੂਗਾ, ਕਬੂਤਰ ਐਟੋਮੈਟਿਕ ਹੀ ਬੈਠੂਗਾ ਬਾਈ, ਠੀਕ ਹੈ, ਉਹਨੇ ਲਾਮ ਨਹੀਂ ਕੱਢਣੀ। ਇਹਦੇ ਕਰਕੇ ਜਿਹੜੀ ਲੋ ਵਾਲੀ ਗੇਮ ਹੈ, ਉਹਦੇ 'ਚ ਬਾਈ ਪਾਣੀ ਘੱਟ ਦਿਆ ਕਰੋ, ਠੀਕ ਹੈ। ਠੰਡੇ ਦਿਨਾਂ 'ਚ ਹੁੰਦਾ ਵੀ ਆਪਾਂ ਪਾਣੀ ਵੱਧ ਦੇ ਦੇਣਾ ਵੀ ਚੱਲ ਕਬੂਤਰ ਵੱਧ ਉੱਡ ਜੂਗਾ, ਠੀਕ ਹੈ। ਇੰਨੀ ਕੁ ਗੇਮ ਹੈ। ਉਦੋਂ ਬਾਅਦ ਵਾਹਿਗੁਰੂ ਤੁਹਾਡੀ ਗਾਂਹ ਕਿਸਮਤ ਹੈ, ਠੀਕ ਹੈ, ਉਹ ਸੱਚੇ ਪਾਤਸ਼ਾਹ ਨੂੰ ਪਤਾ ਵੀ ਹੋਣਾ ਕੀ ਹੈ, ਠੀਕ ਹੈ। ਸਾਰੀ ਗੇਮ ਤੁਹਾਨੂੰ ਦੱਸਤੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ, ਠੀਕ ਹੈ, ਤੇ ਵਧੀਆ ਵਧੀਆ ਕਮੈਂਟ ਕਰਿਓ। ਲਵ you ਆ ਸਾਰੇ ਭਰਾਵਾਂ ਨੂੰ। ਤੇ ਇੱਕ ਵੀਰਾਂ ਵਾਲੀ ਬਾਬੇ ਵਾਲੀ ਗੱਲ ਦਾ ਜ਼ਰੂਰ ਮੈਨੂੰ ਜਵਾਬ ਦਿਓ ਵੀ ਇਹ ਚੰਗੀ ਗੱਲ ਹੈ ਕਿ ਮਾੜੀ ਹੈ। ਕਬੂਤਰੀ ਚੱਕ ਕੇ ਲਿਜਾਣਾ ਤੇ ਗਾਂਹ ਕਿਸੇ ਨੂੰ ਦੇ ਕੇ ਮੁੜ ਕੇ ਫਿਰ ਵੀਰਾਂ ਮੰਗਣੀਆਂ, ਫਿਰ ਉੱਥੋਂ ਜਦੋਂ ਮੁੜ ਕੇ ਆਈ ਫਿਰ ਵੀਰਾਂ ਮੰਗਣੀਆਂ, ਇਹ ਗੱਲ ਚੰਗੀ ਆ ਕਬੂਤਰਬਾਜ਼ਾਂ ਵਾਸਤੇ? ਇਹ ਥੋੜ੍ਹੀ ਜਿਹੀ ਗੱਲ ਤੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ, ਠੀਕ ਹੈ। ਸੋ ਲਵ you ਆ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ। ਆ ਲੱਗਦਾ ਮਿੱਤਰ ਤੁਹਾਨੂੰ ਸਾਰਾ ਦਿਨ ਸੱਤ ਵਜੇ ਤੱਕ ਪਿੰਡ ਉੱਡ ਕੇ ਕਬੂਤਰੀ ਤੇ ਬਾਗੀ ਹੋਊਗੀ।